ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀ ਕਿ ਮੈਂ ਜਿਹੜੀ ਫੇਸ ਵਾਲੀ ਵੀਡੀਓ ਪਾਈ ਏ ਤੇ ਕਿਸ ਤਰ੍ਹਾਂ ਲਾਣਾ ਹੈ, ਕਿੰਨੇ ਵਾਰ ਲਾਣਾ ਹੈ, ਠੀਕ ਹੈ ਜੀ। ਤੇ ਅੱਜ ਮੈਂ ਆਪਣੀਆਂ ਭੈਣਾਂ ਦੇ ਕਮੈਂਟਾਂ ਦੇ ਜਵਾਬ ਵੀ ਦਊਂਗੀ ਤੇ ਮੈਂ ਪੈਕ ਲਾਉਂਗੀ ਵੀ, ਜੋ ਦੂਸਰਾ ਵੀ ਪੈਕ ਮੈਂ ਇੱਕ ਬਣਾਇਆ ਹੈ, ਠੀਕ ਹੈ ਜੀ। ਮੈਂ ਬਣਾਉਂਦੀ ਹੁੰਦੀ ਹਾਂ, ਮੈਂ ਹਫਤੇ ਦੇ ਵਿੱਚ ਨਾ ਲਾਉਂਦੀ ਰਹਿੰਦੀ ਹਾਂ ਜਿੱਦਾਂ ਹੀ, ਤੇ ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ, ਕਿਵੇਂ ਲਾਣਾ, ਕਿਵੇਂ ਨਹੀਂ। ਇਹਨਾਂ ਦਾ ਬਹੁਤ ਹੀ ਅੱਛਾ ਰਿਜ਼ਲਟ ਮਿਲਦਾ, ਤੁਸੀਂ ਯਕੀਨ ਮੰਨਿਓ, ਇਹਨਾਂ ਦਾ ਕੋਈ ਸਾਨੂੰ ਸਾਈਡ ਇਫੈਕਟ ਨਹੀਂ ਹੈਗਾ। ਜਿਵੇਂ ਆਪਾਂ ਲਾਉਂਦੇ ਆ ਨਾ, ਤੇ ਆਪਾਂ ਬਾਹਰ ਦੀਆਂ ਜਿਵੇਂ ਕਰੀਮਾਂ ਵਗੈਰਾ ਜਾਂ ਕੋਈ ਵੀ ਪ੍ਰੋਡਕਟ ਤੁਸੀਂ ਮੁੱਲ ਦਾ ਖਰੀਦਦੇ ਹੋ ਤੇ ਬਿਲਕੁਲ ਵੀ ਨਾ ਖਰੀਦੋ। ਮੈਂ ਤਾਂ ਤੁਹਾਨੂੰ ਇਹੀ ਸੁਜੈਸਟ ਕਰੂੰਗੀ, ਠੀਕ ਹੈ ਜੀ, ਕਿ ਬਾਹਰ ਦੀਆਂ ਚੀਜ਼ਾਂ ਤੁਸੀਂ ਬਿਲਕੁਲ ਅਵੋਇਡ ਕਰ ਦਿਓ ਤੇ ਸਾਬਣ ਵੀ ਬਿਲਕੁਲ ਨਾ ਲਾਓ। ਤੇ ਇਹ ਚੀਜ਼ਾਂ ਨਾਲ ਤੁਹਾਨੂੰ ਖੁਦ ਬਖੁਦ ਦੇਖਿਓ ਕਿੰਨਾ ਫਰਕ ਪੈਣਾ ਸ਼ੁਰੂ ਹੋ ਜਾਏਗਾ। ਰਿਜ਼ਲਟ ਦੇਖਿਓ ਤੁਹਾਡੇ ਅੱਖਾਂ ਦੇ ਅੱਗੇ ਆਏਗਾ, ਚਾਹੇ ਕੋਈ ਵੀ ਏਜ ਦੇ ਬੱਚਾ ਵੀ ਲਾ ਲੇ, ਵੱਡਾ ਵੀ ਲਾ ਲੇ, ਠੀਕ ਹੈ ਜੀ। ਇਹਦਾ ਬਹੁਤ ਅੱਛਾ। ਬਾਕੀ ਸਾਰੀ ਵੀਡੀਓ ਤੁਹਾਡੇ ਨਾਲ ਅੱਜ ਮੈਂ ਸ਼ੇਅਰ, ਮੈਂ ਕਿਹਾ ਚਲੋ ਨਾਸ਼ਤਾ ਵਗੈਰਾ ਬਣਾ ਲਾਂ, ਫਿਰ ਮੈਂ ਆਪਣੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਬਹੁਤ ਸਾਰਿਆਂ ਦੇ ਮੈਨੂੰ ਕਮੈਂਟ ਆ ਰਹੇ ਸੀਗੇ ਤੇ ਇੱਕ ਮੈਨੂੰ ਕਮੈਂਟ ਬਹੁਤ ਜ਼ਿਆਦਾ ਆ ਰਿਹਾ ਕਿ ਆਇਲ ਬਣਾਓ, ਵਾਲਾਂ ਦਾ ਤੇਲ ਬਣਾਓ, ਤੇਲ ਬਣਾਓ ਜੀ। ਮੈਂ ਵੈਸੇ ਤਾਂ ਵਾਲਾਂ ਦਾ ਤੇਲ ਬਣਾ ਚੁੱਕੀ ਆ, ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ। ਮੈਂ ਬਹੁਤ ਵਧੀਆ, ਮੈਂ ਉਹੀ ਯੂਜ਼ ਕਰਦੀ ਹਾਂ ਆਪਣੇ ਵਾਲਾਂ ਲਈ। ਸਿਰਫ ਜੋ ਮਹਿੰਦੀ ਜਿਹੜੀ ਲਗਾਨੀ ਉਹ ਵੀ ਮੈਂ ਦੱਸੀ ਹੋਈ ਹੈ, ਜਿਹੜਾ ਮੈਂ ਤੇਲ ਲਗਾਨੀ ਆ ਉਹ ਵੀ ਦੱਸਿਆ ਹੋਇਆ, ਠੀਕ ਹੈ ਜੀ। ਬਾਕੀ ਅੱਜ ਵੀ ਤੁਹਾਨੂੰ ਮੈਂ ਜੋ ਵੀ ਹੋਏਗਾ ਦੱਸੂੰਗੀ, ਪੈਕ ਬਣਾਉਂਗੀ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ, ਕਿਉਂਕਿ ਮੈਂ ਹਮੇਸ਼ਾ ਦੂਏ ਤੀਏ ਦਿਨ ਜ਼ਰੂਰ ਲਾਉਂਦੀ ਰਹਿੰਦੀ ਹੁੰਦੀ ਆ, ਠੀਕ ਹੈ। ਸਾਡੀ ਅਮਰਤ ਦਾ ਰੰਗ, ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਜੀ, ਅਮਰਤ ਜਿਸ ਟਾਈਮ ਸਾਡੇ ਕੋਲ ਆਂਧਰਾ ਚੋਂ ਆਈ ਸੀ ਨਾ, ਤੁਹਾਨੂੰ ਮੈਂ ਦਿਖਾ ਵੀ ਦਊਂਗੀ। ਅਮਰਤ ਦਾ ਰੰਗ ਬਹੁਤ ਪੱਕਾ, ਜਿਹਨੂੰ ਕਹਿੰਦੇ ਆ ਨਾ ਪੁੱਠੇ ਤਵੇ ਵਰਗਾ ਰੰਗ ਸੀ। ਇਹ ਵੀ ਮੇਰੇ ਨਾਲ ਇਦਾਂ ਹੀ ਇਹ ਚੀਜ਼ਾਂ ਯੂਜ਼ ਕਰਦੀ ਰਹਿੰਦੀ ਹੈ। ਹੁਣ ਇਹਦਾ ਰੰਗ ਬਹੁਤ ਸਾਫ਼ ਹੈ ਪਹਿਲੇ ਨਾਲੋਂ ਬਹੁਤ ਜ਼ਿਆਦਾ, ਜਿਹਨੂੰ 50% ਆਪਾਂ ਕਹਿ ਸਕਦੇ ਹਾਂ ਕਿ 50% ਇਹਨੂੰ ਵੀ ਫਰਕ ਲੱਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਮੈਂ ਹਮੇਸ਼ਾ ਘਰ ਦੀਆਂ ਚੀਜ਼ਾਂ ਦੇਣੀ, ਕਿਉਂਕਿ ਤੁਹਾਨੂੰ ਵੀ ਪਤਾ ਕੋਈ ਸਾਈਡ ਇਫੈਕਟ ਨਾ ਸਾਡੇ ਫੇਸ ਤੇ ਹੋਵੇ, ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਇਹ ਦੇਸੀ ਨੁਕਤੇ ਵਰਤਣੇ ਚਾਹੀਦੇ। ਜਿਵੇਂ ਵੀ ਹੋਏਗਾ ਸਾਰੀ ਵੀਡੀਓ ਮੈਂ ਤੁਹਾਡੇ ਨਾਲ ਉੱਦਾਂ ਹੀ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਆਪਣੇ ਰਸੋਈ ਦੇ ਕੰਮ ਨਿਬੇੜ ਕੇ ਫਿਰ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰੂੰਗੀ, ਠੀਕ ਹੈ ਜੀ। ਤਦ ਤੱਕ
ਜੀ ਮੈਂ ਤੁਹਾਨੂੰ ਦੱਸ ਰਹੀ ਸੀ, ਮੇਰੀਆਂ ਭੈਣਾਂ ਦੇ ਬਹੁਤ ਸਾਰਿਆਂ ਦੇ ਕਮੈਂਟ ਆਏ ਸੀ, ਠੀਕ ਹੈ ਜੀ। ਪਹਿਲਾਂ ਆਪਾਂ ਆਪਣੇ ਚਿਹਰੇ ਨੂੰ ਬਿਲਕੁਲ ਸਾਫ਼ ਸੁਥਰੇ ਪਾਣੀ ਦੇ ਨਾਲ ਵਾਸ਼ ਕਰ ਲੈਣਾ ਚੰਗੀ ਤਰ੍ਹਾਂ, ਜਿਹੜਾ ਸਾਫ਼ ਪਾਣੀ ਨਾਲ ਆਪਾਂ ਜਿੱਦਾਂ ਧੋਂਦੇ ਆ, ਨਾਰਮਲ ਧੋ ਲੈਣਾ, ਠੀਕ ਹੈ ਜੀ। ਫਿਰ ਤੁਸੀਂ ਕੱਚਾ ਦੁੱਧ ਲੈਣਾ ਤੇ ਰੂਈ ਦਾ ਫੰਬਾ ਲੈਣਾ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਕਰਕੇ ਵਿੱਚ ਡੁਬੋ ਕੇ ਇਹਦੇ, ਠੀਕ ਹੈ ਜੀ, ਆਪਾਂ ਆਪਣੇ ਸਾਰੇ ਫੇਸ ਤੇ ਜਿਵੇਂ ਉਹਦੇ ਨਾਲ ਆਪਾਂ ਇਹਨੂੰ ਇੱਕ ਵਾਰੀ ਲਾ ਲੈਣਾ। ਦੇਖਿਓ, ਜਿਹੜਾ ਕੱਚਾ ਦੁੱਧ ਲਾਵਾਂਗੇ ਨਾ, ਜੇਕਰ ਸਾਡੇ ਕਈ ਵਾਰੀ ਇਹਨਾਂ ਦੇ ਪੋਰਸ ਦੇ ਵਿੱਚ ਨਾ ਮੈਲ ਵਗੈਰਾ ਭਰ ਜਾਂਦੀ ਹੈ ਤੇ ਇਹ ਬਿਲਕੁਲ ਸਾਫ਼ ਹੋ ਜਾਂਦੀ ਹੈ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਫੇਸ ਤੇ ਕੱਚੇ ਦੁੱਧ ਦੇ ਨਾਲ ਇਹਨੂੰ ਕਰ ਲੈਣਾ ਸਾਰੇ ਫੇਸ ਨੂੰ, ਜਿੱਥੇ ਜਿੱਥੇ ਤੁਸੀਂ ਪੈਕ ਲਗਾਉਣਾ, ਠੀਕ ਹੈ। ਤੁਸੀਂ ਹੱਥਾਂ ਤੇ ਵੀ ਲਾ ਸਕਦੇ ਹੋ, ਮੂੰਹ ਤੇ ਵੀ ਲਾ ਸਕਦੇ ਹੋ, ਗਲੇ ਤੇ ਵੀ ਲਾ ਸਕਦੇ ਹੋ। ਇਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਮੇਰੀਆਂ ਭੈਣਾਂ ਦੇ ਬਹੁਤ ਸਾਰਿਆਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ, ਅਸੀਂ ਇਹਨਾਂ ਨੂੰ ਕਿੰਨੀ ਵਾਰੀ ਲਾਈਏ? ਤੁਸੀਂ ਚਾਹੇ ਇਹਨੂੰ ਤੀਏ ਦਿਨ ਵੀ ਲਾ ਲਓ, ਤੁਹਾਨੂੰ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਠੀਕ ਹੈ, ਇਹ ਚੀਜ਼ਾਂ ਆਹ ਦੇਖੋ ਜੀ, ਆਪਾਂ ਹੁਣ ਲਾ ਲਿਆ ਇਹਨੂੰ ਕੱਚੇ ਦੁੱਧ ਨੂੰ। ਇਹਨੂੰ 5 ਕੁ ਮਿੰਟ ਆਪਾਂ ਰੱਖਣਾ, ਫਿਰ ਇਹਨੂੰ ਆਪਾਂ ਲਾਹ ਦੇਣਾ, ਚਾਹੇ ਮੂੰਹ ਧੋ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਲਾ ਲੈਣਾ, ਸਾਰੇ ਫੇਸ ਤੇ ਲਾ ਲੈਣਾ। ਤੁਸੀਂ ਦੇਖਿਓ ਤੁਹਾਨੂੰ ਕਿੰਨਾ ਅੱਛਾ ਰਿਜ਼ਲਟ ਹੈ। ਮਤਲਬ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਤੁਰੰਤ ਫੇਸ਼ੀਅਲ ਵੀ ਕਰਦੇ ਆ ਨਾ, ਉਦਾਂ ਦਾ ਗਲੋ ਆਏਗਾ ਤੁਹਾਡੇ ਫੇਸ ਤੇ। ਤੇ ਦੇਖਿਓ ਤੁਸੀਂ ਕਿੰਨੀ ਗੰਦਗੀ ਵੀ ਨਿਕਲਦੀ ਹੈ। ਜਿਵੇਂ ਸਾਡਾ ਫੇਸ ਚਾਹੇ ਕਿੰਨਾ ਹੀ ਆਪਾਂ ਸਾਫ਼ ਕਰ ਲਈਏ, ਬਹੁਤ ਮਤਲਬ ਕਾਲੀ ਕਾਲੀ ਹੋ ਜਾਂਦੀ ਹੈ ਰੂਈ। ਲਓ ਜੀ, ਚਾਹੇ ਤੁਸੀਂ ਸੁੱਕੀ ਰੂਈ ਲੈ ਲਓ, ਜੇਕਰ ਤੁਹਾਡੇ ਕੋਲ ਵਾਈਪਸ ਹੈ ਤੇ ਵਾਈਪਸ ਦੇ ਨਾਲ ਇਹਨੂੰ ਸਾਫ਼ ਕਰ ਲਓ, ਠੀਕ ਹੈ ਜੀ। ਆ ਦੇਖੋ, ਆਪਾਂ ਇਹਨੂੰ ਸਾਰਾ ਇਦਾਂ ਹੀ ਸਾਰਾ ਸਾਫ਼ ਕਰ ਦਾਂਗੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਜਿਵੇਂ ਹਲਕਾ ਹਲਕਾ ਸਾਡਾ ਹੁੰਦਾ ਨਾ, ਆ ਦੇਖੋ ਮੈਲ ਜਿਹੀ, ਬਹੁਤ ਇੱਕਦਮ ਮੈਲ ਜਿਹੀ ਨਿਕਲਦੀ ਹੈ। ਔਰ ਸਾਫ਼ ਤੁਸੀਂ ਇਸ ਤਰ੍ਹਾਂ ਕਰਨਾ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ। ਆ ਦੇਖੋ, ਸਾਰਾ ਆਪਾਂ ਫੇਸ ਨੂੰ ਆਪਾਂ ਚੰਗੀ ਤਰ੍ਹਾਂ ਪੂੰਝ ਲੈਣਾ ਤੇ ਉਸ ਤੋਂ ਬਾਅਦ ਆਪਾਂ ਕਿਹੜਾ ਨਵਾਂ ਪੈਕ ਬਣਾਇਆ ਜਿਹੜਾ ਲਾ ਸਕਦੇ ਆ। ਆਹ ਦੇਖੋ ਜੀ, ਤੁਹਾਨੂੰ ਰਿਜ਼ਲਟ ਦੇਖਿਓ ਕਿੰਨਾ ਵਧੀਆ ਮਿਲੇਗਾ। ਤੁਸੀਂ ਆਹ ਦੇਖੋ ਕਿੰਨੀ ਇੱਕਦਮ ਤੁਸੀਂ ਦੇਖ ਸਕਦੇ ਹੋ ਨਾ, ਤੁਹਾਨੂੰ ਫਰਕ ਸ਼ਾਇਦ ਲੱਗ ਰਿਹਾ ਹੋਵੇ, ਦਿਖ ਰਿਹਾ ਕਿ ਨਹੀਂ ਕੈਮਰੇ ਦੇ ਵਿੱਚ, ਮਤਲਬ ਗੰਦਗੀ ਜਿਹੀ ਨਿਕਲਦੀ ਹੈ ਸਾਡੇ ਫੇਸ ਦੇ ਵਿੱਚੋਂ, ਬਹੁਤ ਗੰਦਾ ਗੰਦਾ, ਚਾਹੇ ਜਿੰਨਾ ਮਰਜ਼ੀ ਆਪਾਂ ਮੂੰਹ ਧੋ ਲਈਏ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਮੇਰਾ ਨਾ ਸੂਰਜ ਦੀ ਵਜ੍ਹਾ ਨਾਲ, ਧੁੱਪ ਦੀ ਵਜ੍ਹਾ ਨਾਲ ਫੇਸ ਖਰਾਬ ਹੋ ਗਿਆ। ਤੁਸੀਂ ਰਾਤ ਨੂੰ ਸੌਣ ਲੱਗਿਆਂ ਵੀ ਤੁਸੀਂ ਇਹ ਨਾ 5 ਮਿੰਟ ਮਾਲਿਸ਼ ਜ਼ਰੂਰ ਕਰਿਆ ਕਰੋ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਇਹਦੀ ਖੋਪੇ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਿਆ ਕਰੋ, ਠੀਕ ਹੈ। ਅਗਰ ਤੁਹਾਡੇ ਕੋਲ ਖੋਪੇ ਦਾ ਤੇਲ ਨਹੀਂ, ਬਦਾਮ ਦਾ ਤੇਲ ਲੈ ਲਓ। ਜੇਕਰ ਬਦਾਮ ਦਾ ਤੇਲ ਨਹੀਂ ਹੈਗਾ ਤੇ ਦੇਸੀ ਘਿਓ ਦੀ ਮਾਲਿਸ਼ ਵੀ ਕਰ ਸਕਦੇ ਹੋ, ਠੀਕ ਹੈ। ਦੇਸੀ ਘਿਓ ਨੂੰ ਤੁਸੀਂ ਇਹਦੇ ਤੇ ਹੱਥ ਤੇ ਉਂਗਲ ਤੇ ਲੈ ਕੇ ਇਸ ਤੇ ਐਵੇਂ ਚੰਗੀ ਤਰ੍ਹਾਂ ਮਲ ਕੇ ਫਿਰ ਆਪਣੇ ਇੱਥੇ ਇੱਦਾਂ ਇੱਦਾਂ ਕਰਕੇ ਸਕਿਨ ਨੂੰ ਵਧੀਆ ਤਰੀਕੇ ਨਾਲ ਤੁਸੀਂ ਨਾ ਉਹ ਕਰਿਆ ਕਰੋ, ਸਟੈਪ ਵਾਈਜ਼ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਫੇਸ ਦੀ ਮਾਲਿਸ਼ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਆਪਣਾ ਚਿਹਰਾ ਬਿਲਕੁਲ ਜੀ ਸਾਫ਼ ਕਰ ਲਿਆ, ਠੀਕ ਹੈ। ਤੇ ਜੋ ਮੈਂ ਆਪਣੀਆਂ ਚੀਜ਼ਾਂ ਮੈਂ ਤੁਹਾਨੂੰ ਪੀਸ ਕੇ ਦੱਸਿਆ ਹੀ ਹੋਇਆ, ਪਹਿਲਾਂ ਮੈਂ ਦਾਲ ਵਗੈਰਾ ਦਾ ਬਣਾਇਆ ਸੀ, ਮੇਰੇ ਕੋਲ ਫਿਲਹਾਲ ਦੀ ਘੜੀ ਨਾ ਆਹ ਵਾਲਾ ਪੈਕ ਪਿਆ ਹੋਇਆ, ਇਹਨੂੰ ਮੈਂ ਹਫਤੇ ਦੇ ਵਿੱਚ ਤਿੰਨ ਤਿੰਨ ਵਾਰ ਲਗਾਉਂਦੀ ਹੁੰਨੀ ਆ, ਠੀਕ ਹੈ। ਤੇ ਮੈਂ ਹੁਣ ਇਹ ਪਿਆ ਸੀ ਪੈਕ, ਮੈਂ ਕਿਹਾ ਚਲੋ ਇਹਨੂੰ, ਇਹ ਵੀ ਤੁਸੀਂ ਕੀ ਕੁਛ ਇਹਦੇ ਚ ਪਾਣਾ, ਇਹ ਵੀ ਤੁਹਾਡੇ ਲਈ ਮੈਂ ਦੱਸਦੀ ਆ। ਤੇ ਇੱਕ ਹੋਰ ਚੀਜ਼ ਲੈ ਕੇ ਆਈ ਆ ਮੈਂ, ਆਹ ਦੇਖੋ ਮੈਂ ਤੁਹਾਨੂੰ ਦਿਖਾਨੀ ਆ। ਜੇਕਰ ਤੁਸੀਂ ਜਲਦੀ ਆਪਣਾ ਚਿਹਰਾ ਸਾਫ਼ ਕਰਨਾ ਚਾਹੁੰਦੇ ਹੋ, ਕਈ ਵਾਰੀ ਹੁੰਦਾ ਆਪਣੀ ਸਕਿਨ ਕਾਲੀ ਪੈ ਜਾਂਦੀ ਹੈ, ਹਨਾ ਜੀ, ਜਾਂ ਦਾਗ ਪੈ ਜਾਂਦੇ ਆ ਤੇ ਸਕਿਨ ਸਾਡੀ ਲਟਕ ਜਿਹੀ ਜਾਂਦੀ ਹੈ, ਇਹਦੇ ਲਈ ਤਾਂ ਬਹੁਤ ਅੱਛੀਆਂ ਚੀਜ਼ਾਂ ਨੇ।
ਜੇਕਰ ਤੁਸੀਂ ਬਣਾ ਸਕਦੇ ਹੋ ਤੇ ਜ਼ਰੂਰ ਬਣਾਇਓ। ਆਹ ਹੈ ਜੀ ਮੁਲਤਾਨੀ ਮਿੱਟੀ, ਠੀਕ ਹੈ। ਇਹ ਮੁਲਤਾਨੀ ਮਿੱਟੀ ਸਿਰਫ 5-10 ਰੁਪਏ ਦੀ ਤੁਹਾਨੂੰ ਮਿਲ ਜੇਗੀ, ਤੁਸੀਂ ਪੰਸਾਰੀ ਦੇ ਕੋਲੋਂ ਜਾ ਕੇ ਲੈ ਆਣੀ ਹੈ। ਮੁਲਤਾਨੀ ਮਿੱਟੀ ਜਿਹੜੀ ਹੁੰਦੀ ਨਾ, ਪੀਸੀ ਹੋਈ ਵੀ ਮਿਲ ਜਾਂਦੀ ਹੈ, ਤੇ ਚਾਹੇ ਤੁਸੀਂ ਪੀਸੀ ਹੋਈ ਦਾ ਲਿਆ, ਪਰ ਮੈਂ ਸਾਬਤ ਲਿਆਈ ਕਿਉਂਕਿ ਮੈਂ ਆਪਣੀ ਹਮੇਸ਼ਾ ਚੀਜ਼ ਜੋ ਯੂਜ਼ ਕਰਦੀ ਹਾਂ ਨਾ, ਖੁਦ ਆਪਣਾ ਘਰੇ ਪੀਸਦੀ ਹੁੰਨੀ ਆ ਲਿਆ ਕੇ, ਠੀਕ ਹੈ ਜੀ। ਇਹ ਹੈ ਜੀ ਫਟਕੜੀ, ਇਹਨੂੰ ਕਹਿੰਦੇ ਆਪਾਂ ਫਿਟਕੜੀ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਜੀ। ਫਿਟਕੜੀ ਲਿਆਂਦੀ ਹੈ, ਇਹਦਾ ਵੀ ਇੱਕ ਆਪਾਂ ਪੈਕ ਬਣਾਵਾਂਗੇ, ਤੁਹਾਡੇ ਨਾਲ ਮੈਂ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ। ਤੇ ਲਓ ਜੀ, ਤੀਜੀ ਚੀਜ਼ ਆ ਏ, ਇਹ ਵੀ ਤੁਹਾਨੂੰ ਮੈਂ ਦਿਖਾਨੀ ਆ। ਇਹ ਕੀ ਚੀਜ਼ ਲੈ ਕੇ ਆਈ ਆ ਮੈਂ, ਇਹਨੂੰ ਬੋਲਦੇ ਆ ਜੀ ਸਮੁੰਦਰੀ ਝੱਗ। ਫਿਰ ਮੈਨੂੰ ਤੁਸੀਂ ਕਹਿੰਦੇ ਹੋ ਵੀ ਇਹ ਚੀਜ਼ ਕਿੱਦਾਂ ਕਰਨੀ ਹੈ, ਇਹ ਧਿਆਨ ਨਾਲ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਕਿ ਇਹ ਚੀਜ਼ਾਂ ਤੁਹਾਡੇ ਬਹੁਤ ਕੰਮ ਆਉਣ ਵਾਲੀਆਂ। ਇਹ ਹੈ ਸਮੁੰਦਰੀ ਝੱਗ। ਇਹਨੂੰ ਤੁਸੀਂ ਸਮੁੰਦਰੀ ਝੱਗ ਨੂੰ ਪੰਸਾਰੀ ਕੋਲੋਂ ਹੀ ਮਿਲਣਗੀਆਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ, ਇਦਾਂ ਦੀ ਕੁਝ ਹੁੰਦੀ ਹੈ, ਠੀਕ ਹੈ। ਇਹ ਤਿੰਨੋਂ ਚੀਜ਼ਾਂ ਤੁਸੀਂ ਪੀਸ ਲੈਣੀ ਹੈ। ਆ ਦੇਖੋ, ਬਹੁਤ ਹਲਕੀ ਵੀ ਹੁੰਦੀ ਹੈ ਤੇ ਇਸ ਤਰ੍ਹਾਂ ਦੀ ਸਮੁੰਦਰੀ ਝੱਗ ਹੁੰਦੀ ਹੈ। ਇਹ ਤਿੰਨੋਂ ਚੀਜ਼ਾਂ, ਮੁਲਤਾਨੀ ਮਿੱਟੀ ਤੁਸੀਂ ਜ਼ਿਆਦਾ ਪਾਣੀ ਹੈ, ਸਮੁੰਦਰੀ ਝੱਗ ਤੁਸੀਂ ਸਿਰਫ 10 ਕੁ ਗ੍ਰਾਮ ਲੈ ਕੇ ਆਣੀ ਹੈ ਕਹਿ ਕੇ, 10 ਗ੍ਰਾਮ ਜ਼ਿਆਦਾ ਨਹੀਂ ਲਿਆਣੀ, ਠੀਕ ਹੈ। ਤੁਸੀਂ ਆਪਣੇ ਪੈਕ ਦੇ ਹਿਸਾਬ ਨਾਲ ਤੋੜ ਕੇ ਪਾ ਸਕਦੇ ਹੋ ਜੇ ਤੁਸੀਂ ਹਫਤੇ ਦਾ ਬਣਾਉਣਾ ਹੈ। ਤੇ ਇੱਕ ਇਹ ਤਿੰਨਾਂ ਚੀਜ਼ਾਂ ਨੂੰ, ਇਹਦੀ ਕੁਆਂਟੀਟੀ ਰੱਖਣੀ ਹੈ ਤੁਸੀਂ, ਫਿਟਕੜੀ ਦੀ ਘੱਟ ਕੁਆਂਟੀਟੀ ਰੱਖਣੀ ਹੈ, ਮਤਲਬ ਇਹ ਘੱਟ ਮਾਤਰਾ ਦੇ ਵਿੱਚ ਲੈਣਾ ਹੈ। ਬਾਕੀ ਮੁਲਤਾਨੀ ਮਿੱਟੀ ਤੇ ਸਮੁੰਦਰੀ ਝੱਗ ਤੁਸੀਂ ਨੰਬਰ ਦਾ ਤੇ ਪਹਿਲਾਂ ਤਾਂ ਸਭ ਤੋਂ ਤੁਸੀਂ ਜਿਹੜੀ ਮੁਲਤਾਨੀ ਮਿੱਟੀ ਹੈ ਇਹ ਜ਼ਿਆਦਾ ਲੈਣੀ ਹੈ, ਸਮੁੰਦਰੀ ਝੱਗ ਤੁਸੀਂ ਮਤਲਬ ਉਹਦਾ ਅੱਧਾ ਹਿੱਸਾ ਲੈਣਾ ਹੈ, ਠੀਕ ਹੈ। ਤੇ ਇਹ ਮਤਲਬ ਸਮੁੰਦਰੀ ਝੱਗ ਤੋਂ ਵੀ ਘੱਟ ਤੁਸੀਂ ਆਹ ਲੈਣੀ ਹੈ ਫਿਟਕੜੀ। ਫਿਟਕੜੀ ਦੀ ਛੋਟੀ ਜਿਹੀ ਡਲੀ ਪਾਣੀ ਹੈ ਤੁਸੀਂ, ਜੇਕਰ ਤੁਸੀਂ ਲਿਆਣੀ ਡਲੀ ਵਾਲੀ ਲਿਆਣੀ ਹੈ, ਪੀਸੀ ਹੋਈ ਤੁਸੀਂ ਬਿਲਕੁਲ ਨਹੀਂ ਲਿਆਣੀ। ਇਹ ਤਿੰਨੋਂ ਚੀਜ਼ਾਂ ਦਾ ਵੀ ਤੁਸੀਂ ਪੈਕ ਬਣਾ ਕੇ ਇਸੇ ਤਰ੍ਹਾਂ ਹੀ ਇਹਨੂੰ ਇਹਦੇ ਵਿੱਚ ਆਪਣੇ ਬੇਸਨ ਦੇ ਵਿੱਚ ਮਿਲਾ ਲਓ, ਇਹ ਚੀਜ਼ਾਂ ਮਿਲਾ ਕੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਮੈਂ ਬਣਾਉਣ ਲੱਗੀ ਸੀ ਇਹ ਵਾਲਾ ਪੈਕ। ਆ ਦੇਖੋ ਜੀ, ਮੇਰਾ ਪੈਕ ਰੈਡੀ ਹੋਇਆ ਪਿਆ, ਮੈਂ ਲਗਾਉਣ ਲੱਗੀ ਸੀ। ਇਹ ਤਿੰਨੋਂ ਚੀਜ਼ਾਂ ਦਾ ਤੁਸੀਂ ਪੈਕ ਬਣਾ ਕੇ ਜ਼ਰੂਰ ਲਗਾਇਓ, ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲਣਗੇ। ਤੇ ਇਹਨਾਂ ਨੂੰ ਇਕੱਠੇ ਪੀਸ ਕੇ ਰੱਖ ਲੈਣਾ, ਰੱਖਣਾ ਤੁਸੀਂ ਕੰਚ ਦੀ ਡੱਬੀ ਦੇ ਵਿੱਚ, ਫਰਿੱਜ ਵਿੱਚ ਹੈ, ਠੀਕ ਹੈ। ਬਾਕੀ ਹੁਣ ਮੈਂ ਆਹ ਵਾਲਾ ਪੈਕ ਦੇ ਵਿੱਚ ਮੈਂ ਕੀ ਕੁਝ ਪਾਉਂਦੀ ਆ, ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਮੈਂ ਉਹ ਵੀ ਪਾ ਕੇ ਦਿਖਾਵਾਂ। ਫਿਰ ਮੇਰੀ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਤੁਸੀਂ ਸੁੱਕਾ ਹੋਇਆ ਨਹੀਂ ਦਿਖਾਇਆ। ਇਹਨੂੰ ਆਪਾਂ ਸੁਕਾਉਣਾ ਹੈ ਜੀ 15 ਮਿੰਟ ਤੱਕ, ਜਦੋਂ ਸਾਡੀ ਸਕਿਨ ਟਾਈਟ ਹੋ ਜਾਏਗੀ ਫਿਰ ਆਪਾਂ ਧੋਣਾ ਹੈ, ਠੀਕ ਹੈ। ਸੁੱਕ ਗਿਆ ਸੀ, ਮੈਂ ਤਾਂ ਹੀ ਧੋਤਾ ਹੈ। ਤੇ ਕੀ ਕੁਛ ਇਹਦੇ ਚ ਪਾਣਾ ਹੈ ਇਹ ਵੀ ਦੱਸਦੀ ਹਾਂ, ਤੇ ਬਾਕੀ ਕੀ ਕੀ ਮਸਾਜ ਕਰਨੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਜੀ। ਇਹ ਦੋ ਤਿੰਨ ਮਸਾਜ ਤੁਹਾਨੂੰ ਮੈਂ ਹੋਰ ਦੱਸਦੀ ਹਾਂ। ਇੱਕ ਮਸਾਜ ਹੁਣ ਮੈਂ ਬਿਲਕੁਲ ਨਵਾਂ ਹੈ, ਜਿਹਦੇ ਨਾਲ ਸਾਡੀਆਂ ਜਿਵੇਂ ਆਹ ਹੁੰਦੀਆਂ ਨਾ ਇਹਦੀਆਂ ਤੇ ਆਪਾਂ ਢਿਲਕ ਜਾਂਦੀ ਹੈ ਸਾਡੀ ਸਕਿਨ, ਤੁਸੀਂ ਇਹ ਸਪੈਸ਼ਲ ਇਹ ਐਕਸਰਸਾਈਜ਼ ਕਰਨੀ ਹੈ। ਤੇ ਲਓ ਜੀ, ਪਹਿਲੀ ਐਕਸਰਸਾਈਜ਼ ਤੁਸੀਂ ਕਰਨਾ ਹੈ, ਦੇਖੋ ਪਹਿਲਾਂ ਤਾਂ ਤੁਸੀਂ ਕਰਨਾ ਮੂੰਹ ਨੂੰ ਖੋਲਣਾ, ਬੰਦ ਕਰਨਾ, ਖੋਲਣਾ, ਬੰਦ ਕਰਨਾ। ਤੁਸੀਂ ਇਹ ਚੀਜ਼ 10 ਵਾਰ ਕਰਨੀ ਹੈ। ਇਹ ਚੀਜ਼ਾਂ ਤੁਸੀਂ ਨੋਟਿਸ ਕਰ ਲਿਆ ਕਰੋ। ਤੁਸੀਂ ਪਏ ਪਏ ਵੀ, ਬੈੱਡ ਤੇ ਪਏ ਪਏ ਵੀ ਇਹ ਐਕਸਰਸਾਈਜ਼ ਕਰ ਸਕਦੇ ਹੋ, ਠੀਕ ਹੈ ਜੀ। ਐਦਾਂ ਕਰਕੇ ਮੂੰਹ ਨੂੰ ਖੋਲਣਾ, ਐਦਾਂ ਤੁਹਾਡੇ ਇੱਥੇ ਵੀ ਸਕਿਨ ਤੇ ਜ਼ੋਰ ਪਏਗਾ, ਠੀਕ ਹੈ। ਤੁਹਾਡੀ ਆਹ ਚੀਜ਼ ਹੈ ਨਾ ਜਿਹੜੀ, ਆਹ ਚੀਜ਼ ਆਪਣੀ ਖਰਾਬ ਲਟਕ ਜਾਂਦੀ ਹੈ, ਇਹਦੇ ਨਾਲ ਵੀ ਤੁਹਾਨੂੰ ਫਰਕ ਪਏਗਾ, ਠੀਕ ਹੈ। ਇਹ 10 ਵਾਰ ਕਰ ਲਈ, ਫਿਰ ਤੁਸੀਂ ਇਹੀ ਚੀਜ਼ 10 ਵਾਰ ਤੁਸੀਂ ਦੇਖੋ ਫੇਸ ਨੂੰ ਇਦਾਂ ਕਰਨਾ, ਮੂੰਹ ਨੂੰ। ਤੁਸੀਂ ਇਹ ਨਹੀਂ ਸੋਚਣਾ ਕਿ ਸਾਡੇ ਲਈ ਮਾੜਾ, ਕੁਝ ਨਹੀਂ ਸੋਚਣਾ, ਮੂੰਹ ਨੂੰ ਇਦਾਂ ਕਰਕੇ ਪੰਜ ਵਾਰ ਤੁਸੀਂ ਇੱਧਰ ਫੇਸ ਲੈ ਕੇ ਜਾਣਾ ਤੇ ਇੱਧਰ ਹੀ ਆਪਣੀਆਂ ਅੱਖਾਂ ਲੈ ਕੇ ਜਾਣੀਆਂ। ਪੰਜ ਵਾਰ ਤੁਸੀਂ ਇੱਧਰ ਵੀ ਇਦਾਂ ਹੀ, ਇੱਕ ਇਦਾਂ ਹੀ, ਮਤਲਬ ਆਪਣੀਆਂ ਅੱਖਾਂ ਵੀ ਜਿਹੜੇ ਪਾਸੇ ਤੁਸੀਂ ਮੂੰਹ ਨੂੰ ਘੁਮਾਓਗੇ ਨਾ, ਉਸੇ ਤਰਫ ਤੁਸੀਂ ਆਪਣੀਆਂ ਅੱਖਾਂ ਵੀ ਲੈ ਕੇ ਜਾਣੀਆਂ। ਜੇ ਤੁਸੀਂ ਇੱਧਰ ਫੇਸ ਘੁਮਾ ਰਹੇ ਹੋ ਤੇ ਇੱਧਰ, ਇੱਧਰ ਕਰਨਾ ਇੱਧਰ। ਫਿਰ ਤੁਸੀਂ ਆਪਣੇ ਮੂੰਹ ਦੇ ਵਿੱਚ ਹਵਾ ਭਰ ਲੈਣੀ ਹੈ, ਇੱਦਾਂ ਨੱਕ ਥਾਣੀ ਲੈ ਕੇ ਨਾ। ਆਹ ਦੇਖੋ ਜੀ, ਐਦਾਂ ਕਰਨਾ, ਠੀਕ ਹੈ। ਇਸ ਤਰ੍ਹਾਂ ਆਪਣੀ ਸਕਿਨ ਨੂੰ ਹੌਲੀ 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 ਐਦਾਂ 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 ਕਰਕੇ ਥਾਪੜਨਾ ਤੁਸੀਂ। ਇਹ ਚੀਜ਼ਾਂ ਤੋਂ ਆਪਣੇ ਲਈ, ਆਪਣੇ ਮੂੰਹ ਦੇ ਲਈ ਐਕਸਰਸਾਈਜ਼ਾਂ ਬਹੁਤ ਜ਼ਰੂਰੀ ਹੈ ਜੀ। ਆਪਾਂ ਇਹ 'ਚ ਕੋਈ ਉਹ ਨਹੀਂ, ਸ਼ਰਮ ਨਹੀਂ ਕਰਨੀ ਹੈਗੀ ਆਪਾਂ ਨੂੰ। ਜੇ ਆਪਾਂ ਸ਼ਰਮਿੰਦਗੀ 'ਚ ਰਹੀਏ ਨਾ, ਆਪਣਾ ਸਕਿਨ ਆਪਣੀ ਖਰਾਬ ਹੋਣੀ ਹੈ, ਕਿਸੇ ਦਾ ਕੁਝ ਨਹੀਂ ਜਾਣਾ, ਠੀਕ ਹੈ। ਇਹ ਚੀਜ਼ਾਂ ਐਕਸਰਸਾਈਜ਼ਾਂ ਤੁਸੀਂ ਕਰਨੀਆਂ। ਬਾਕੀ ਤੁਹਾਨੂੰ ਮੈਂ ਸਟੈਪ ਦੱਸੇ ਸੀ ਕਿ ਤੁਸੀਂ ਇੱਦਾਂ ਦਾ ਮਸਾਜ ਕਰਨੇ, ਇਸ ਤਰ੍ਹਾਂ ਕਰਨੇ, ਇੱਥੇ ਜਿਹੜੀਆਂ ਆਪਣੀਆਂ ਪੁੜਪੜੀਆਂ ਇਹ ਮਸਾਜ ਕਰਨੇ ਆ, ਠੀਕ ਹੈ। ਆਪਣੀ ਸਕਿਨ ਦਾ ਅਸੀਂ ਆਪ ਧਿਆਨ ਰੱਖਣਾ। ਤੇ ਲਓ ਜੀ, ਇਹ ਐਕਸਰਸਾਈਜ਼ਾਂ ਤੁਹਾਨੂੰ ਦੱਸਤੀਆਂ। ਹੁਣ ਮੈਂ ਬਣਾਉਂਗੀ ਜੀ ਆਪਣਾ ਪੈਕ, ਠੀਕ ਹੈ। ਐਵੇਂ ਮੈਂ ਇੱਕ ਕੰਚ ਦੀ ਕੌਲੀ ਤੁਸੀਂ ਸਾਫ਼ ਸੁਥਰੀ ਧੋ ਕੇ ਲੈ ਲੈਣੀ ਹੈ। ਤੇ ਲਓ ਜੀ, ਆਹ ਦੇਖੋ ਜੀ, ਇਹ ਆਪਾਂ ਬਣਾਉਣ ਲੱਗੇ ਹਾਂ ਜਿਹੜਾ ਪੈਕ, ਇਹ ਮੈਂ ਦਾਲ, ਚਾਵਲ, ਚੀਨੀ ਦਾ ਜਿਹੜਾ ਬਣਾਇਆ ਸੀ ਨਾ, ਦਾਲ, ਚਾਵਲ ਤੇ ਚੀਨੀ, ਠੀਕ ਹੈ ਜੀ, ਉਹਦਾ ਪੈਕ ਹੈ। ਇਹਦੇ ਵਿੱਚ ਬਿਲਕੁਲ ਵੀ ਕੋਈ ਖੁਰਦਰਾਪਨ ਨਹੀਂ ਹੋਣਾ ਚਾਹੀਦਾ, ਇਹ ਚੀਜ਼ ਰੱਖਿਆ ਕਰੋ ਧਿਆਨ। ਇਹਨੂੰ ਚੰਗੀ ਤਰ੍ਹਾਂ ਪੀਹ ਲੈਣਾ, ਠੀਕ ਹੈ। ਆਹ ਦੇਖੋ ਜੀ, ਤੁਸੀਂ ਇਹਦੇ ਨਾਲ ਵੀ ਮੈਨੂੰ ਬਹੁਤ ਅੱਛੇ ਰਿਜ਼ਲਟ ਮਿਲਦੇ ਆ। ਤੇ ਇਹਦੇ ਲਈ ਆਪਾਂ ਹੁਣ ਵਿੱਚ ਪਾ ਲਾਂਗੇ ਜੀ, ਇਹਦੇ ਵਿੱਚ ਹੀ ਆਪਾਂ ਗਲੈਸਰੀਨ ਪਾ ਲੈਣੀ ਹੈ ਅੰਦਾਜ਼ੇ ਨਾਲ ਥੋੜੀ ਜਿਹੀ, ਠੀਕ ਹੈ। ਹੁਣ ਆਪਾਂ ਇਹਨੂੰ ਗੁਲਾਬ ਜਲ ਪਾ ਲੈਣਾ। ਤੁਸੀਂ ਚਾਹੋ ਇਹਨੂੰ ਕੱਚਾ ਦੁੱਧ ਵੀ ਪਾ ਸਕਦੇ ਹੋ, ਠੀਕ ਹੈ। ਕੱਚੇ ਦੁੱਧ ਦੇ ਨਾਲ ਵੀ ਇਹਨੂੰ ਕਰਿਓ, ਇਹ ਪੈਕ ਬਹੁਤ ਵਧੀਆ ਤੋਂ ਬਹੁਤ ਕੰਮ ਆਏਗਾ। ਤੁਹਾਡੀ ਜਿਵੇਂ ਲਟਕਦੀ ਸਕਿਨ ਹੈ ਨਾ, ਬਹੁਤ ਸਾਰੀਆਂ ਭੈਣਾਂ ਇਦਾਂ ਪਰੇਸ਼ਾਨ ਹੁੰਦੀਆਂ ਜੇ, ਛਾਈਆਂ ਵੀ ਪੈ ਜਾਂਦੀਆਂ ਨਾ ਮੂੰਹ ਤੇ, ਉਹਦੇ ਲਈ ਵੀ ਬਹੁਤ ਬੈਟਰ ਚੀਜ਼ ਹੈ। ਆ ਲਓ ਜੀ, ਹੁਣ ਇਹਨੂੰ ਆਪਾਂ ਲਗਾਵਾਂਗੇ, ਠੀਕ ਹੈ, ਆਪਣੇ ਮੂੰਹ ਤੇ ਲਾਣਾ ਤੇ ਹਫਤੇ ਦੇ ਵਿੱਚ ਤੁਸੀਂ ਚਾਹੋ ਤੇ ਇਹਨੂੰ ਦੋ ਤਿੰਨ ਵਾਰ ਲਗਾ ਸਕਦੇ ਹੋ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਫੇਸ ਤੇ ਲਾ ਲੈਣਾ ਇਹਨੂੰ। ਇਹ ਵਾਲਾਂ ਤੇ ਵੀ ਲੱਗ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਈ ਵਾਰੀ ਹੁੰਦਾ ਅਕਸਰ ਸਾਡੇ ਨਾ ਇੱਥੇ ਬਲੈਕ ਬਲੈਕ ਅੱਖਾਂ ਦੇ ਵੀ ਨੀਚੇ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਮੇਰੇ ਦੇਖ ਲਓ ਬਿਲਕੁਲ ਸਾਫ਼ ਪਈਆਂ, ਨਹੀਂ ਤੇ ਮੇਰੀਆਂ ਅੱਖਾਂ ਪਹਿਲਾਂ ਹੋ ਗਈਆਂ ਸੀ ਬਲੈਕ ਬਲੈਕ ਜਿਹੀਆਂ ਆਉਣ ਲੱਗ। ਹੁਣ ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਮੈਂ ਤਾਂ ਹੀ ਆਪਣੀਆਂ ਭੈਣਾਂ ਨਾਲ ਜਿਹੜੀ ਓਰੀਜਨਲ ਜੋ ਮੈਂ ਪਹਿਲਾਂ ਹਮੇਸ਼ਾ ਟਰਾਈ ਕਰਦੀ ਹਾਂ, ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਲਾ ਲਾਂਗੇ। ਫਿਰ ਇਹਨੂੰ ਆਪਾਂ 10-15 ਮਿੰਟ ਰੱਖਣਾ ਜੀ।
ਇਹਨੂੰ ਸੁੱਕਣ ਤੋਂ ਬਾਅਦ ਇਹਨੂੰ ਆਪਾਂ ਜਦੋਂ ਕਰੜਾ ਹੋ ਜਾਏਗਾ, ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰੀਆਂ ਭੈਣਾਂ ਜੇਕਰ ਲਾਂਦੀਆਂ ਹੁੰਦੀਆਂ, ਲਾ ਕੇ ਥੋੜਾ ਲੱਗੇ ਨਾ ਟਾਈਟ ਹੋ ਗਿਆ ਤੇ ਬੋਲਣਾ ਨਹੀਂ ਹੈਗਾ। ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਤੇ ਫੇਸ ਦੇ ਮਾਮਲੇ 'ਚ ਕੋਈ ਸ਼ਰਮ ਨਾ ਕਰਿਆ ਕਰੋ, ਘਰੇ ਆਪਣਾ ਇਹ ਚੀਜ਼ਾਂ ਯੂਜ਼ ਕਰਿਆ ਕਰੋ। ਇਹ ਘਰੇਲੂ ਨੁਕਤੇ ਨਾ ਬਹੁਤ ਕੰਮ ਆਉਂਦੇ ਆ, ਇਹ ਸਾਨੂੰ ਕੋਈ ਨੁਕਸਾਨ ਨਹੀਂ ਦਿੰਦੇ, ਚਾਹੇ ਤੁਸੀਂ ਡੇਲੀ ਵੀ ਯੂਜ਼ ਕਰ ਲਓ। ਬਾਕੀ ਡੇਲੀ ਜ਼ਿਆਦਾ ਜ਼ਿਆਦਾ ਮੇਰੀਆਂ ਭੈਣਾਂ ਇਹ ਕੋਸ਼ਿਸ਼ ਕਰਨ, ਦਹੀਂ ਦੇ ਵਿੱਚ ਥੋੜਾ ਵੇਸਣ ਲੈ ਲੈਣ ਤੇ ਡੇਲੀ ਤੁਸੀਂ ਆਪਣਾ ਫੇਸ ਵਾਸ਼ ਕਰਿਆ ਕਰੋ, ਠੀਕ ਹੈ? ਤੁਹਾਨੂੰ ਖੁਦ ਦੇਖੋਗੇ, ਤੁਸੀਂ ਖੁਦ ਹੀ ਕਹੋਗੇ ਕਿ ਹਾਂ, ਸਾਨੂੰ ਰਜਿੰਦਰ ਨੇ ਬਹੁਤ ਅੱਛਾ ਨੁਕਤਾ ਦੱਸਿਆ, ਤੁਹਾਡੀ ਸਕਿਨ ਤੇ ਬਹੁਤ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਮੇਰੀਆਂ ਭੈਣਾਂ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਮੇਰੇ ਨਾਲ ਬਹੁਤ ਹੋਇਆ ਜੀ, ਮੈਨੂੰ ਖੁਦ ਮੇਰੀ ਫਰੈਂਡ ਨੇ ਮੈਨੂੰ ਕਿਹਾ ਵੀ ਤੂੰ ਆਪਣੇ ਕੇਅਰ ਨਹੀਂ ਕਰਦੀ, ਇਸ ਕਰਕੇ ਮੈਂ ਹੁਣ ਆਪਣਾ ਬਹੁਤ ਫੇਸ ਦਾ ਧਿਆਨ ਰੱਖਦੀ ਹਾਂ। ਆਹ ਲਓ ਜੀ, ਦੇਖੋ ਲਾ ਲਿਆ। ਹੁਣ ਇਹਨੂੰ ਆਪਾਂ ਸੁੱਕਣ ਤੱਕ ਰੱਖਾਂਗੇ, ਠੀਕ ਹੈ ਜੀ? ਆਰਾਮ ਨਾਲ ਸੁੱਕ ਜਾਵੇ, ਫਿਰ ਇਹਨੂੰ ਅੱਛੀ ਤਰ੍ਹਾਂ ਆਪਾਂ ਧੋ ਲਾਂਗੇ। ਪੂਰੇ ਫੇਸ ਤੇ ਲੱਗਣਾ ਚਾਹੀਦਾ। ਸ਼ੀਸ਼ੇ ਅੱਗੇ ਤਾਂ ਲਾਉਣ ਲੱਗੀ ਸੀ ਗਾਇਜ਼ ਕਿ ਮੇਰੇ ਕਿਤੇ ਵੀ ਰਹਿ ਨਾ ਜਾਵੇ। ਆਹ ਦੇਖੋ, ਹਰ ਇੱਕ ਆਪਣਾ ਨੱਕ ਤੇ, ਕੰਨ ਤੇ, ਸੌਰੀ, ਨੱਕ ਤੇ, ਮੂੰਹ ਤੇ ਲਾ ਸਕਦੇ ਹਾਂ। ਤੇ ਲਓ ਜੀ, ਆਹ ਦੇਖੋ, ਕੁਝ ਕੁਝ ਸੁੱਕ ਗਏ ਨਾ। ਤੇ ਹੁਣ ਆਪਾਂ ਇਹਦੇ ਤੇ ਹਲਕਾ ਹਲਕਾ ਪਾਣੀ ਦਾ ਛਿੱਟਾ ਮਾਰਾਂਗੇ, ਠੀਕ ਹੈ ਜੀ, ਤਾਂ ਕਿ ਨਾ ਲਾਹਣਾ ਆਸਾਨ ਹੋ ਜਾਏ। ਤੇ ਹੌਲੀ ਹੌਲੀ ਇਦਾਂ ਕਰਕੇ ਆਪਾਂ ਮਸਾਜ ਕਰ ਲੈਣੀ ਹੈ, ਠੀਕ ਹੈ ਜੀ। ਇਹ ਬਹੁਤ ਆਸਾਨ ਤਰੀਕੇ ਨਾਲ ਉਤਰ ਜਾਏਗਾ। ਸਾਰਾ ਲਾਹ ਲੈਣਾ ਇਦਾਂ ਗਿੱਲਾ ਕਰਕੇ। ਪਹਿਲਾਂ ਵੀ ਮੈਨੂੰ ਭੈਣਾਂ ਨੇ ਕਮੈਂਟ ਕੀਤਾ ਸੀ, ਤੁਸੀਂ ਸਾਨੂੰ ਲਾਉਂਦੇ ਨਹੀਂ ਦਿਖਾਇਆ। ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਣਾ ਚਿਹਰਾ ਬਿਲਕੁਲ ਆਪਾਂ ਸਾਫ਼ ਕਰ ਲੈਣਾ, ਠੀਕ ਹੈ। ਇਹਨੂੰ ਕੋਟਨ ਦੇ ਕੱਪੜੇ ਨਾਲ ਨਾ ਸਾਫ਼ ਮਲ ਮਲ, ਕੋਈ ਵੀ ਮੁਲਾਇਮ ਕੱਪੜੇ ਨਾਲ ਇਹਨੂੰ ਆਪਾਂ ਸੁਕਾ ਲਾਂਗੇ ਚਿਹਰੇ ਨੂੰ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਆਰਾਮ ਆਰਾਮ ਨਾਲ ਸੌਫਟ ਸੌਫਟ ਮਤਲਬ ਕੱਪੜੇ ਦੇ ਨਾਲ ਤੁਸੀਂ ਇਦਾਂ ਇਦਾਂ ਕਰਕੇ ਸੁਕਾ ਲੈਣਾ, ਠੀਕ ਹੈ। ਹੁਣ ਆਪਾਂ ਲੈ ਲੈਣਾ ਖੋਪੇ ਦਾ ਤੇਲ। ਖੋਪੇ ਦਾ ਤੇਲ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਬਿਲਕੁਲ ਓਰੀਜਨਲ ਹੋਣਾ ਚਾਹੀਦਾ, ਇਹ ਦੇਖ ਕੇ ਲੈਣਾ ਤੁਸੀਂ। ਹੱਥ ਤੇ ਦੋ ਬੂੰਦਾਂ ਤੇਲ ਦੀਆਂ ਲੈ ਲਈਆਂ, ਠੀਕ ਹੈ। ਹਲਕੀ ਹਲਕੀ ਆਪਾਂ ਇਹਦੇ ਨਾਲ ਨਾ ਮਸਾਜ ਕਰਾਂਗੇ ਆਪਾਂ।
ਇਸ ਤਰ੍ਹਾਂ ਕਰਕੇ ਜੋ ਤਿੰਨ ਤੁਹਾਨੂੰ ਮੈਂ ਸਟੈਪ ਦੱਸੇ ਆ ਨਾ, ਉਹਦੇ ਨਾਲ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮਸਾਜ ਕਰ ਸਕਦੇ ਹੋ। ਤੁਸੀਂ ਖੁਦ ਹੀ ਦੇਖੋਗੇ ਕਿ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ। ਜਿਹੜੀ ਤੁਹਾਡੀਆਂ ਸਕਿਨ ਖਰਾਬ ਹੋ ਚੁੱਕੀ ਹੈ, ਢਿੱਲੀ ਹੋ ਚੁੱਕੀ ਹੈ, ਤੇ ਖੁਦ ਹੀ ਅਰੇ ਇਹ ਐਕਸਰਸਾਈਜ਼ਾਂ ਜ਼ਰੂਰ ਕਰਿਓ, ਤੁਹਾਨੂੰ ਬਹੁਤ ਅੱਛਾ ਵਧੀਆ ਲੱਗੇਗਾ, ਖੁਦ ਵੀ ਤੁਹਾਨੂੰ ਆਰਾਮ ਮਿਲੇਗਾ ਤੇ ਆਪਣੇ ਦਿਮਾਗ ਨੂੰ ਵੀ ਆਰਾਮ ਮਿਲਦਾ। ਤੇ ਜਿਹੜੀਆਂ ਤੁਹਾਨੂੰ ਮੈਂ ਐਕਸਰਸਾਈਜ਼ਾਂ ਦੱਸੀਆਂ ਨਾ, ਫੇਸ ਵਾਲੀਆਂ ਤੇ ਇਹ ਵਾਲੀਆਂ ਸਾਰੀਆਂ ਐਕਸਰਸਾਈਜ਼ਾਂ ਤੁਸੀਂ ਜ਼ਰੂਰ ਕਰਨੀਆਂ, ਠੀਕ ਹੈ। ਬਿਲਕੁਲ ਆਪਣੇ ਫੇਸ ਦੇ ਮਾਮਲੇ 'ਚ ਖਾਸ ਧਿਆਨ ਰੱਖਿਆ ਕਰੋ, ਆਪਣਾ ਧਿਆਨ ਰੱਖਣਾ ਚਾਹੀਦਾ ਸਾਨੂੰ। ਤੇ ਮੈਂ ਤੇ ਇਸ ਤਰ੍ਹਾਂ ਹੀ ਜਿਵੇਂ ਵੀ ਮੈਨੂੰ ਮਤਲਬ ਫਰਕ ਲੱਗਾ, ਮੈਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਤੇ ਬਾਕੀ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਚੀਜ਼ਾਂ ਕਿੱਦਾਂ ਦੀਆਂ ਲੱਗੀਆਂ। ਬਾਕੀ ਜਿਹੜਾ ਉਹ ਵਾਲਾ ਮੈਂ ਬਣਾਇਆ ਨਾ, ਬਣਾਉਂਗੀ ਸਮੁੰਦਰੀ ਝੱਗ ਵਾਲਾ ਫੇਸ, ਉਸ ਦਿਨ ਤੁਹਾਡੇ ਨਾਲ ਮੈਂ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਬਹੁਤ ਸਾਰਾ ਪਿਆਰ ਤੇ ਇਦਾਂ ਹੀ ਦੇਣਾ ਆਪਣਾ, ਇਦਾਂ ਹੀ ਆਪਣੇ ਹੱਥਾਂ ਨਾਲ ਵੀ। ਆ ਦੇਖ ਲਓ ਮੇਰੇ ਹੱਥ ਬਿਲਕੁਲ, ਆ ਦੇਖ ਤੁਸੀਂ ਦੇਖ ਸਕਦੇ ਹੋ, ਮੈਂ ਹੱਥਾਂ ਤੇ ਵੀ ਕੁਝ ਲਾ ਲਿਆ ਸੀ ਬਚਿਆ ਹੋਇਆ ਤਾਂ ਬਹੁਤ ਅੱਛਾ ਰਿਜ਼ਲਟ ਮਿਲਿਆ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।